ਗਿਆਨ ਸਹਿਤ ਕਰ ਲੈਣਾ, ਅਗਿਆਨ ਦੇ ਹਨੇਰੇ ਚੋਂ ਕੱਢ ਲੈਣਾ। ਤੇ ਅੱਗੇ ਲਫ਼ਜ਼ ਹੈ ਰਿਝਾਵੈ। ਰਿਝਾਵੈ ਦਾ ਭਾਵ ਹੁੰਦਾ ਹੈ ਅਗਲੇ ਨੂੰ ਰਿਝਾਉਣਾ, ਅਗਲੇ ਨੂੰ ਸਮਝਾਉਣਾ, ਅਗਲੇ ਨੂੰ ਪਿੱਛੇ ਲਾਉਣਾ, ਅਗਲੇ ਨੂੰ ਪ੍ਰਸੰਨ ਕਰ ਲੈਣਾ। ਮਹਾਰਾਜ ਕਹਿੰਦੇ ਨੇ ਪਹਿਲਾਂ ਪਰਮਾਤਮਾ ਦੀ ਸਿਫਤ ਸਲਾਹ ਦੇ ਨਾਲ ਗੁਰੂ ਵੱਲੋਂ ਪ੍ਰਾਪਤ ਕੀਤੇ ਸ਼ਬਦ ਦੇ ਸਹਿਤ ਆਪਣੇ ਮਨ ਨੂੰ ਅਗਿਆਨ ਚੋਂ ਕੱਢ ਕੇ ਗਿਆਨ ਵੱਲ ਤੋਰ। ਪਹਿਲਾਂ ਆਪਣੇ ਮਨ ਨੂੰ ਸਮਝਾ, ਫੇਰ ਹੋਰਨਾਂ ਦੇ ਅੰਦਰ ਸਿਫਤ ਸਲਾਹ ਦੀ ਰੀਝ ਪੈਦਾ ਕਰੀਂ। ਆਪ ਤੇ ਤੈਨੂੰ ਰੀਝ ਕੋਈ ਨਹੀਂ ਹੈ, ਦੂਜਿਆਂ ਨੂੰ ਨਚਾਉਣ ਤੁਰ ਪਿਆ, ਆਪ ਤੇ ਤੂੰ ਨੱਚਿਆ ਹੀ ਨਹੀਂ ਹੈ, ਆਪ ਤੇ ਪ੍ਰਭੂ ਦੇ ਨਾਮ ਦਾ ਰਸ ਆਇਆ ਹੀ ਨਹੀਂ ਹੈ, ਤੇ ਦੂਸਰਿਆਂ ਨੂੰ ਕਿਵੇਂ?